ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀ ਮੇਰਾ ਕਾਲੀ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਪੈ ਗਿਆ ਆਪਣਾ?
ਪਿੰਡ ਰਾੜਾ ਜੀ।
ਪਿੰਡ ਰੜ, ਜ਼ਿਲ੍ਹਾ ਪੈ ਗਿਆ ਮਾਨਸਾ ਆਪਾਂ ਨੂੰ।
ਹਾਂ ਜੀ।
ਜ਼ਿਲ੍ਹਾ ਮਾਨਸਾ, ਨਾਲ ਆਪਣੇ ਚੌ ਬੱਲੋ ਇਦਾਂ ਦੇ ਪਿੰਡ ਆ ਗਏ ਨਜ਼ਦੀਕ ਹਨਾ?
ਹਾਂ ਜੀ, ਹਾਂ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰੇ ਆਪਣਾ?
ਮੋਬਾਈਲ ਨੰਬਰ 83601 55087।
83601 55087।
55087। ਹਾਂ ਜੀ।
ਜਿਹੜਾ ਆਪਾਂ ਵੱਛੀ ਦੇਖੀ ਨੇ ਆਪਣੀ ਪਲੂਣ ਪਹਿਲਾ ਸੂਆ ਸੂਰੀ ਆ ਹਨਾ?
ਹਾਂ ਜੀ, ਹਾਂ ਜੀ।
ਠੀਕ ਹੈ, ਕਿੰਨੇ ਕੁ ਟਾਈਮ ਦਾ ਵੱਛੀ ਪਾਲੀ ਲੈ ਕੇ ਆਪਾਂ ਇਹ?
ਹਾਂ ਜੀ, ਬੱਚੀ ਵਾਲੀ।
ਠੀਕ ਹੈ, ਤੇ ਅੱਜ ਦੇ ਦਿਨ ਕਿੰਨੇ ਕੁ ਰਹਿ ਗਏ ਸੂਣ ਦੇ ਵਿੱਚ ਇਹਦੇ?
ਇਹ 3-4 ਦਿਨ ਲੋਈ ਹੈ।
ਠੀਕ ਹੈ, 4 ਕੁ ਦਿਨ ਸੂਣ ਚ ਬਾਕੀ ਆ।
ਹਾਂ ਜੀ।
ਤੇ ਕਿੰਨੀ ਕੁ ਚੰਗੀ ਵੱਛੀ ਦੀ ਆ ਵੀ ਕਿੰਨਾ ਕੁ ਦੁੱਧ ਸੀ ਮਾਂ ਦਾ ਜਿਹੜੀ ਦੀ ਵੱਛੀ ਪਾਲੀ ਆਪਾਂ ਇਹ?
ਇਹਦੀ ਮਾਂ ਥੱਲੇ ਜੀ 18 ਲੀਟਰ ਦੁੱਧ ਕੱਢਿਆ ਜੀ।
ਠੀਕ ਹੈ, ਤੇ ਕ੍ਰਾਸ ਕ੍ਰਾਸ ਵੱਛੀ ਸੀ, ਉਹਦੇ ਪੇਟੋਂ ਪੈਦਾ ਹੋਈ ਆ।
ਪਹਿਲੇ ਸੂਏ। ਹਾਂ ਜੀ,
ਠੀਕ ਹੈ, ਅੱਜ ਦਿਨ ਰਹਿ ਗਏ 3-4 ਸੂਣ ਦੇ ਵਿੱਚ ਇਹਦੇ।
3-4 ਦਿਨ ਜੀ।
ਠੀਕ ਹੈ, ਤੇ ਅੰਦਾਜ਼ਾ ਜਿਹਾ ਆਪਾਂ ਨੂੰ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਇਹ 18-19 ਲੀਟਰ ਕੱਢ ਦੂ ਜੀ ਇਹ।
ਠੰਡੀ ਸੀਲ ਬਹੁਤ ਆ, ਹੱਥ ਤੋਂ ਫੜਾ ਲੈਂਦੀ ਆ।
ਹਾਂ ਜੀ, ਬਹੁਤ ਹੈ ਜੀ। ਆ ਹਾਂ,
ਸੋ ਵੀਰੋ ਸੀਲ ਠੰਡੀ ਦੇਖ ਸਕਦੇ ਹੋ, ਪਲੂਣ ਪਹਿਲਾ ਸੂਆ ਸੂਰੀ ਆ, ਕੋਈ ਦਿੱਕਤ ਹੀ ਨਹੀਂ, ਜਿੱਦਾਂ ਮਰਜ਼ੀ ਹੱਥ ਫੇਰੀ ਚੱਲੋ। ਤੇ ਸੂਣ ਦੇ ਵਿੱਚ ਇਹਦੇ ਰਹਿ ਗਏ 3-4 ਦਿਨ ਬਾਕੀ।
ਨਾ ਕੋਈ ਆਇਆ ਜਮੀ ਨਹੀਂ ਕਿਤੋਂ ਵੀ ਲਿਆ।
ਮੇਰੇ ਹਿਸਾਬ ਨਾਲ ਨਿਆਣਾ ਜੇ ਪਾਉਣਾ ਹੋਊ ਤਾਂ ਲੋੜ ਆ, ਨਹੀਂ ਕੋਈ ਲੋੜ ਵੀ ਨਹੀਂ ਪੈਣੀ ਆ।
ਲੋੜ ਹੀ ਨਹੀਂ ਜੀ ਨਿਆਣੇ ਦੀ।
ਜੇ ਆਖੋ ਤਾਂ ਇੱਥੇ ਬੰਨ ਵੀ ਦੇਵਾਂਗੇ ਆਪਾਂ, ਨਾ ਪਾਉਣ ਨੂੰ ਲੋੜ ਹੀ ਨਹੀਂ।
ਠੀਕ ਹੈ ਬਈ, ਸੀਲ ਠੰਡੀ ਵਾਧੂ ਆ ਜਮਾਂ।
ਹਾਂ ਜੀ, ਵਾਧੂ ਜੀ।
ਜਮਾਂ ਨਹੀਂ।
ਤੇ ਮੁੱਲ ਆਪਾਂ ਇਹਦਾ ਕੀ ਰੱਖਿਆ?
ਮੁੱਲ ਜੀ 75,000 ਜੀ।
ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋ ਜੀ, ਕਰ ਦਾਂਗੇ ਹੋ।
ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਥੋੜੀ ਜਰਸੀ ਕੈਟਾਗਰੀ ਦੇ ਵਿੱਚ ਵੱਛੀ ਆ ਗਈ, ਕ੍ਰਾਸ ਵੱਛੀ ਪੈਂਦੀ ਆ, ਪਲੂਣ ਪਹਿਲਾ ਸੂਆ, ਠੰਡੀ ਸ਼ਾਂਤ ਸੁਭਾਅ ਦੀ, ਇਹਨਾਂ ਵੀਰਾਂ ਦੀ ਘਰ ਦੀ ਵੱਛੀ ਪਾਲੀ ਵੀ ਆ। ਤੇ 17-18 ਕਿਲੋ ਦੁੱਧ ਤੋਂ ਮਾਰਦੀ, ਚੰਗੀ ਕੇਅਰ ਕਰ ਲਾਂਗੇ ਤਾਂ ਆਪਾਂ 20 ਵੀ ਚੋ ਸਕਦੇ ਆ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਵੱਛੀ ਦੀ, ਦੰਦ ਵਗੈਰਾ ਵੀਰਾਂ ਨੇ ਦੇਖੇ ਨਹੀਂ, ਹੋ ਸਕਦਾ ਦੋਂਦੀ ਵੀ ਹੋ ਸਕਦੀ ਆ, ਖੀਰੀ ਵੀ ਹੋ ਸਕਦੀ ਆ, ਪਰ ਤੁਸੀਂ ਅਡਰ ਕੁਆਲਿਟੀ ਵਗੈਰਾ ਦੇਖੋ।
ਹਾਂ, ਉਹ ਛੇ
ਥਣਾਂ ਦੇ ਵਿੱਚ ਗਿੱਠ ਗਿੱਠ ਦੀ ਮਗਰ ਲੈ ਤੇ ਮੂਹਰਲੇ ਥਣਾਂ ਦੇ ਵਿੱਚ ਫੁੱਟ ਦੀ ਵਿੱਥੀ ਪਈ ਆ ਪੂਰੀ। ਸੋ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ। ਥਣ ਦੇਖੋ ਚਾਰੇ ਬਿਲਕੁਲ ਨਿਖੜਵੇਂ। 2-4 ਦਿਨ ਵੱਛੀ ਵਾਲੇ ਕੱਢਦੀ ਆ। ਕੀਮਤ ਇਹਦੀ ਰੱਖਿਆ ਵੀਰਾਂ ਨੇ 75,000 ਰੁਪਿਆ।
ਪਿਓਰ ਵੱਛੀ ਆ ਜਮਾਂ ਜੀ,
ਠੀਕ ਹੈ, ਠੀਕ ਹੈ, ਸੋ 75,000 ਰੁਪਿਆ ਰੇਟ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ।
ਅਮਰੀਕਨ।
ਪਿੰਡ ਰੜ ਪੈ ਗਿਆ, ਜ਼ਿਲ੍ਹਾ ਮਾਨਸਾ ਪੈ ਗਿਆ। ਬਾਈ ਜੀ ਨੰਬਰ ਬੋਲਿਓ ਦੁਬਾਰੇ ਆਪਣਾ।
83601 ਜੀ, 55087।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।